ਸ਼ੰਭੂ ਬਾਰਡਰ ਖੋਲ੍ਹਣ ਮਾਮਲੇ ਨੂੰ ਲੈ ਕੇ ਅੱਜ ਸੁਪਰੀਮ ਸੁਣਵਾਈ ਹੋਣ ਜਾ ਰਹੀ ਹੈ। ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਅੱਜ ਸੁਣਵਾਈ ਹੋਏਗੀ। ਕਮੇਟੀ ਬਣਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਅੱਜ ਨਾਮ ਰੱਖੇ ਜਾਣਗੇ। ਪਿਛਲੀ ਸੁਣਵਾਈ ਮੌਕੇ ਕੋਰਟ ਨੇ ਸਥਿਤੀ ਜਿਉਂ ਦੀ ਤਿਉਂ ਬਰਕਰਾਰ ਰੱਖਣ ਦੇ ਹੁਕਮ ਜਾਰੀ ਕੀਤੇ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਮਾਮਲਾ, ਜਿਸ ਦੇ ਵਿੱਚ ਹਰਿਆਣਾ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਗਏ ਸਨ ਕਿ ਜਿਹੜਾ ਰਸਤਾ ਹੈ ਉਹ ਖੋਲ੍ਹਿਆ ਜਾਵੇ, ਤਾਂ ਉਹ ਤੋਂ ਬਾਅਦ ਇੱਕ ਹਫ਼ਤੇ ਦੇ ਸਮੇਂ ਦੇ ਅੰਦਰ ਅੰਦਰ ਰਸਤਾ ਖੋਲ੍ਹਣ ਦੇ ਜਿੱਥੇ ਹੁਕਮ ਜਾਰੀ ਹੋਏ, ਤਾਂ ਉਸ ਮਾਮਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਹਾਈ ਕੋਰਟ ਦੇ ਇਸ ਪੂਰੇ ਨਿਰਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਦੀ ਸਰਕਾਰ ਦੁਆਰਾ। ਤਾਂ ਅੱਜ ਸੁਪਰੀਮ ਸੁਣਵਾਈ ਹੋਏਗੀ ਮਾਣਯੋਗ ਸਿਖਰਲੀ ਅਦਾਲਤ ਦੇ ਵਿੱਚ। ਹਾਲਾਂਕਿ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਦੋਨੇ ਸੂਬਿਆਂ ਦੀਆਂ ਸਰਕਾਰਾਂ ਨੂੰ ਇੱਕ ਕਮੇਟੀ ਬਣਾਉਣ ਦੀ ਗੱਲਬਾਤ ਆਖੀ ਗਈ ਸੀ, ਤਾਂ ਅੱਜ ਉਹ ਕਮੇਟੀ ਦੇ ਵਿੱਚ ਕਿਹੜੇ-ਕਿਹੜੇ ਨਾਮ ਸ਼ਾਮਲ ਹੋਣਗੇ, ਉਹ ਨਾਮ ਅੱਜ ਰੱਖੇ ਜਾਣਗੇ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ। ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਅੱਜ ਸੁਣਵਾਈ ਹੋਣ ਜਾ ਰਹੀ ਹੈ। ਕਮੇਟੀ ਬਣਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਅੱਜ ਨਾਮ ਰੱਖੇ ਜਾਣਗੇ। ਪਿਛਲੀ ਸੁਣਵਾਈ ਮੌਕੇ ਕੋਰਟ ਨੇ ਸਥਿਤੀ ਜਿਉਂ ਦੀ ਤਿਉਂ ਬਰਕਰਾਰ ਰੱਖੇ ਜਾਣ ਦੇ ਗੱਲਬਾਤ ਆਖੀ ਸੀ, ਹੁਕਮ ਜਾਰੀ ਕੀਤੇ ਸਨ। ਸ਼ੰਭੂ ਬਾਰਡਰ ਜੋ ਕਿ ਫਰਵਰੀ ਮਹੀਨੇ ਤੋਂ ਲਗਾਤਾਰ ਬੰਦ ਪਿਆ ਹੈ, ਕਿਉਂਕਿ ਉੱਥੇ ਕਿਸਾਨਾਂ ਦੁਆਰਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਲੇਕਿਨ ਕਿਸਾਨਾਂ ਨੇ ਵੀ ਸਪਸ਼ਟ ਦੇ ਨਾਲ ਇਹ ਗੱਲਬਾਤ ਆਖੀ ਹੈ ਕਿ ਰਸਤਾ ਅਸੀਂ ਨਹੀਂ ਰੋਕਿਆ ਹੋਇਆ, ਰਸਤਾ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ। ਤਾਂ ਉਹ ਤੋਂ ਬਾਅਦ ਆਉਣ ਜਾਣ ਦੇ ਵਿੱਚ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਰਾਹਗੀਰਾਂ ਨੂੰ, ਜਿਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਪਹਿਲਾਂ ਝਾੜ ਪਾਈ ਤੇ ਉਹ ਤੋਂ ਬਾਅਦ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹਰਿਆਣਾ ਸਰਕਾਰ ਦੁਆਰਾ। ਤਾਂ ਹੁਣ ਸੁਪਰੀਮ ਸੁਣਵਾਈ ਹੋਣ ਜਾ ਰਹੀ ਹੈ ਅੱਜ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ। ਸੋ ਦੱਸ ਦਈਏ ਕਿ ਕਮੇਟੀ ਬਣਾਉਣ ਦੇ ਲਈ ਸੁਪਰੀਮ ਕੋਰਟ ਨੇ ਜੋ ਗੱਲਬਾਤ ਆਖੀ ਸੀ ਤਾਂ ਉਹ ਨਾਮ ਰੱਖੇ ਜਾਣਗੇ। ਪੰਜਾਬ ਤੇ ਹਰਿਆਣਾ ਦੋਵੇਂ ਸੂਬੇ ਦੀਆਂ ਸਰਕਾਰਾਂ ਅੱਜ ਵਿਸ਼ੇਸ਼ ਵਿਅਕਤੀਆਂ ਦੇ ਨਾਮ ਰੱਖਣਗੀਆਂ ਸਿਖਰਲੀ ਅਦਾਲਤ ਦੇ ਵਿੱਚ ਕਿ ਕਿਸ ਤਰ੍ਹਾਂ ਮਸਲੇ ਦਾ ਨਿਬੇੜਾ ਹੋ ਸਕਦਾ, ਨਿਪਟਾਰਾ ਹੋ ਸਕਦਾ ਹੈ। ਸੋ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਸਾਨੂੰ ਰਸਤਾ ਦਿਓ। ਤਾਂ ਇਸ ਦੇ ਨਾਲ ਹੀ ਗਰਾਊਂਡ ਜ਼ੀਰੋ ਦਾ ਰੁਖ ਕਰਦਾ ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਬੰਸਲ ਲਾਈਵ ਜੁੜੇ ਨੇ। ਰੋਹਿਤ, ਸ਼ੰਭੂ ਬਾਰਡਰ ਖੋਲ੍ਹਣ ਦਾ ਮਾਮਲਾ ਹੁਣ ਸਿਖਰਲੀ ਅਦਾਲਤ ਵਿੱਚ ਪਹੁੰਚ ਚੁੱਕਿਆ ਹੈ, ਸੁਪਰੀਮ ਸੁਣਵਾਈ ਹੋਣ ਜਾ ਰਹੀ ਹੈ, ਕੀ ਕੁਝ ਅਪਡੇਟਸ ਆ ਰਹੀਆਂ ਨੇ?
ਦੇਖੋ ਗੁਰਪ੍ਰੀਤ, ਅੱਜ ਇੱਕ ਅਹਿਮ ਸੁਣਵਾਈ ਹੈ ਜਿਹੜੀ ਉਹ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਕੀਤੀ ਜਾ ਰਹੀ ਹੈ। ਪਿਛਲੀ ਸੁਣਵਾਈ ਦੇ ਦੌਰਾਨ ਜਿਹੜੀਆਂ ਦੋ ਵੱਖ-ਵੱਖ ਕਹਿ ਲਈਏ ਕਿ ਐਫੀਡੇਵਿਟ ਫਾਈਲ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਐਫੀਡੇਵਿਟ ਪੰਜਾਬ ਵੱਲੋਂ ਫਾਈਲ ਕੀਤਾ ਗਿਆ ਸੀ ਔਰ ਦੂਸਰਾ ਹਰਿਆਣਾ ਵੱਲੋਂ ਫਾਈਲ ਕੀਤਾ ਗਿਆ ਸੀ। ਪੰਜਾਬ ਦੇ ਐਫੀਡੇਵਿਟ ਦੇ ਵਿੱਚ ਕਿਹਾ ਗਿਆ ਸੀ ਕਿ ਸ਼ੰਭੂ ਬਾਰਡਰ ਦੇ ਉੱਪਰ ਕਿਸੇ ਵੀ ਤਰੀਕੇ ਦੇ ਕੋਈ ਹਥਿਆਰਬੰਦ ਟਰੈਕਟਰ, ਕੋਈ ਵੀ ਟੈਂਕਾਂ ਵਰਗੇ ਟਰੈਕਟਰਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ, ਉਹ ਕੋਈ ਵੀ ਮੋਡੀਫਾਈਡ ਟਰੈਕਟਰ, ਕਿਸੇ ਤਰੀਕੇ ਦੀ ਜੇਸੀਬੀ, ਕੋਈ ਵੀ ਪੋਕਲੈਨ ਹੈ ਜਿਹੜੀ ਉਹ ਨਹੀਂ ਖੜੀ ਹੈ ਔਰ ਕੇਵਲ ਇੱਕ ਆਮ ਟਰੈਕਟਰ ਔਰ ਨਾਲ ਕਿਸਾਨ ਖੜੇ ਹੋਏ ਨੇ। ਪਰ ਦੂਸਰੇ ਪਾਸੇ ਜਿਹੜਾ ਹਰਿਆਣਾ ਦੇ ਵੱਲੋਂ ਐਫੀਡੇਵਿਟ ਫਾਈਲ ਕੀਤਾ ਗਿਆ, ਉਹਨਾਂ ਦੇ ਵੱਲੋਂ ਵੀ ਇਹ ਇੱਛਾ ਜਤਾਈ ਗਈ ਸੀ ਕਿ ਅਸੀਂ ਇਸ ਬਾਰਡਰ ਨੂੰ ਖੋਲ੍ਹਣ ਦੇ ਲਈ ਰਾਜ਼ੀ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਪੜਾਅ ਦਰ ਪੜਾਅ ਇਸ ਬਾਰਡਰ ਨੂੰ ਖੋਲ੍ਹਿਆ ਜਾਵੇ। ਪਹਿਲੇ ਪੜਾਅ ਦੇ ਵਿੱਚ ਜਿਹੜੇ ਟੂ ਵੀਲਰ ਨੇ ਉਹਨਾਂ ਦੇ ਲਈ ਇਹ ਰਸਤੇ ਖੋਲ੍ਹ ਦਿੱਤੇ ਜਾਣ, ਫਿਰ ਹੌਲੀ ਹੌਲੀ ਥ੍ਰੀ ਵੀਲਰ ਔਰ ਫੋਰ ਵੀਲਰ ਲਈ ਖੋਲ੍ਹ ਦਿੱਤੇ ਜਾਣ, ਔਰ ਇਸ ਤੋਂ ਬਾਅਦ ਜਿਹੜੀ ਵਾਰੀ ਆਏਗੀ ਉਹ ਆਏਗੀ ਹੈਵੀ ਵਹੀਕਲਾਂ ਦੇ ਲਈ। ਤਾਂ ਇਸ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਪੜਾਅ ਦਰ ਪੜਾਅ ਦੇ ਖੋਲ੍ਹਣ ਦੇ ਨਾਲ ਜਿਹੜਾ ਇੱਕਦਮ ਰਸ਼ ਹੋਏਗਾ ਜਾਂ ਇੱਕਦਮ ਜਿਹੜੇ ਕਿਸਾਨ ਨੇ ਉਹ ਅੱਗੇ ਨਹੀਂ ਆ ਸਕਣਗੇ। ਔਰ ਇਸੇ ਚੀਜ਼ ਨੂੰ ਲੈ ਕੇ ਨਾਲ ਦੀ ਨਾਲ ਇੱਕ ਕਮੇਟੀ ਗਠਨ ਦੀ ਵੀ ਗੱਲ ਕੀਤੀ ਗਈ ਸੀਗੀ, ਪਰ ਇਸ ਕਮੇਟੀ ਦੇ ਲਈ ਨਾ ਤਾਂ ਪੰਜਾਬ ਨੇ ਨਾਮ ਸੁਜੈਸਟ ਕੀਤੇ, ਨਾ ਹੀ ਹਰਿਆਣਾ ਨੇ ਨਾਮ ਸੁਜੈਸਟ ਕੀਤੇ ਸੀ। ਤਾਂ ਉਸ ਸਮੇਂ ਪੰਜਾਬ ਜਿਹੜਾ ਕਹ ਲਈਏ ਕਿ supreme court ਦੇ ਵੱਲੋਂ ਕਿਹਾ ਗਿਆ ਕਿ ਇਸ ਕਮੇਟੀ ਦੇ ਲਈ ਤੁਸੀਂ ਆਪਣੇ ਆਪਣੇ ਵੱਲੋਂ ਨਾਮ ਭੇਜੋ। ਇਹਨਾਂ ਨਾਮਾਂ ਦੇ ਵਿੱਚ ਤੁਸੀਂ ਕਿਸੇ ਵੀ ਰਿਟਾਇਰਡ ਜੱਜ ਦਾ ਨਾਮ, ਕਿਸੇ ਵੀ ਸੀਨੀਅਰ ਵਕੀਲ ਦਾ ਨਾਮ, ਪੀਏਯੂ ਐਗਰੀਕਲਚਰ ਵਰਗੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਿੱਚੋਂ ਕਿਸੇ ਖੇਤੀ ਮਾਹਰ ਦਾ ਨਾਮ, ਔਰ ਬਹੁਤ ਸਾਰੇ ਕਿਸਾਨ ਲੀਡਰ ਅਜਿਹੇ ਨੇਗੇ ਜਿਹੜੇ ਅੱਗੇ ਜਾ ਕੇ ਰਾਜਨੀਤੀ ਦੇ ਵਿੱਚ ਆਪਣਾ ਨਾਮ ਨਾ ਖੱਟ ਚੁੱਕੇ ਨੇ। ਬਹੁਤ ਸਾਰੇ ਰਾਜਨੀਤਿਕ ਲੀਡਰ ਅਜਿਹੇ ਨੇ ਜਿਨ੍ਹਾਂ ਦਾ ਖੇਤੀ ਦੇ ਨਾਲ ਬਹੁਤ ਡੂੰਘਾ ਸੰਬੰਧ ਹੈਗਾ, ਤਾਂ ਉਹਨਾਂ ਦੇ ਨਾਲ ਜਿਹੜੇ ਨਾਮ ਨੇ ਉਹ ਇਸ ਕਮੇਟੀ ਦੇ ਵਿੱਚ ਸੁਜੈਸਟ ਕੀਤੇ ਜਾਣ। ਇਹ ਕਮੇਟੀ ਅਜਿਹੀ ਹੋਣੀ ਚਾਹੀਦੀ ਹੈ, ਇੱਕ ਤਾਂ ਜਿਹੜੀ ਕਿਸਾਨੀ ਦੇ ਮੁੱਦੇ ਨੂੰ ਸਮਝੇ, ਦੂਸਰਾ ਜਿਹੜੀ ਕਿਸਾਨਾਂ ਨਾਲ ਵੀ ਰਾਬਤਾ ਕਾਇਮ ਕਰ ਸਕੇ ਔਰ ਨਾਲ ਦੀ ਨਾਲ ਸਰਕਾਰ ਦੇ ਨਾਲ ਵੀ ਰਾਬਤਾ ਕਾਇਮ ਕਰ ਸਕੇ। ਤਾਂ ਅਜਿਹੀ ਇੱਕ ਕਮੇਟੀ ਜਿਹਨੂੰ ਕਹ ਲਈਏ ਕਿ ਮੀਡੀਓਕਰ ਦੇ ਤੌਰ ਤੇ ਕਿ ਵਿਚੋਲਗੀ ਦਾ ਕੰਮ ਹੈ ਜਿਹੜਾ ਇਸ ਕਮੇਟੀ ਦੇ ਵੱਲੋਂ ਕੀਤਾ ਜਾਏਗਾ। ਤਾਂ ਹੁਣ ਦੇਖਣਾ ਹੋਏਗਾ ਕਿ ਅੱਜ ਪੰਜਾਬ ਅਤੇ ਹਰਿਆਣਾ ਦੇ ਵੱਲੋਂ ਪਹਿਲਾਂ ਤਾਂ ਜਿਹੜੇ ਨਾਮ ਨੇ ਉਹ ਭੇਜੇ ਜਾਣਗੇ, supreme court ਦੇ ਵੱਲੋਂ ਇਹਨਾਂ ਦੋਨਾਂ ਨਾਮਾਂ ਨੂੰ ਦੇਖਿਆ ਜਾਏਗਾ ਔਰ ਉਸ ਤੋਂ ਬਾਅਦ ਦੋਨਾਂ ਨਾਮਾਂ ਦੇ ਉੱਪਰ ਪੰਜਾਬ ਦੇ ਔਰ ਹਰਿਆਣਾ ਦੇ ਨਾਮਾਂ ਨੂੰ ਚਰਚਾ ਕਰਨ ਤੋਂ ਬਾਅਦ ਇੱਕ ਸਾਂਝੀ ਕਮੇਟੀ ਦਾ ਗਠਨ ਹੈ ਜਿਹੜਾ ਉਹ ਕਰ ਦਿੱਤਾ ਜਾਏਗਾ। ਕਿਹੜੇ ਕਿਹੜੇ ਲੋਕ ਇਸ ਕਮੇਟੀ ਦੇ ਮੈਂਬਰ ਹੋਣਗੇ, ਕਿਸ ਦੀ ਚੇਅਰਮੈਨੀ ਬਣਾਈ ਜਾਂਦੀ ਹੈ, ਕਿਸ ਦੇ ਅਧੀਨ ਕਿੰਨੇ ਮੈਂਬਰ ਰੱਖੇ ਜਾਂਦੇ ਨੇ।
ਰੋਹਿਤ, ਕੋਈ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਜਾਂ ਫਿਰ ਹਰਿਆਣਾ ਦੀ ਸਰਕਾਰ ਕਿਹੜੇ-ਕਿਹੜੇ ਨਾਮ ਨੇ ਜਿਹੜੇ ਉਹ ਮਾਣਯੋਗ ਸਿਖਰਲੀ ਅਦਾਲਤ ਦੇ ਵਿੱਚ ਰੱਖ ਸਕਦੀ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਸਲੇ ਦਾ ਨਿਬੇੜਾ ਕਰਨ ਦੀ ਕਿਤੇ ਨਾ ਕਿਤੇ ਤਾਂਘ ਰੱਖਦੇ ਹੋਣ?
ਦੂਸਰੀ ਚੀਜ਼ ਗੁਰਪ੍ਰੀਤ, ਜਿਹੜੀ ਚੀਜ਼ ਦੇਖੋ, ਸਾਫ਼ ਤੌਰ ਤੇ ਗੁਰਪ੍ਰੀਤ ਦੇਖਿਆ ਜਾਵੇ ਤਾਂ ਜਦੋਂ ਵੀ ਕੋਈ supreme court ਦੇ ਵਿੱਚ ਰਿਪੋਰਟ ਸੌਂਪੀ ਜਾਂਦੀ ਹੈ ਤਾਂ ਉਹ ਬਕਾਇਦਾ ਤੌਰ ਤੇ ਸੀਲਬੰਦ ਰਿਪੋਰਟਾਂ ਜਿਹੜੀਆਂ ਸੌਂਪੀਆਂ ਜਾਂਦੀਆਂ ਨੇ। ਅਜਿਹੇ ਦੇ ਵਿੱਚ ਕੋਈ ਵੀ ਅਧਿਕਾਰੀ ਹੈ ਜਿਹੜਾ ਉਸ ਨਾਮਾਂ ਨੂੰ ਲੀਕ ਆਊਟ ਨਹੀਂ ਕਰਦਾ, ਕਿਉਂਕਿ supreme court ਦਾ ਡੰਡਾ ਜਦੋਂ ਚੱਲਦਾ ਤਾਂ ਅਧਿਕਾਰੀਆਂ ਦੇ ਲਈ ਬੇਹੱਦ ਮੁਸ਼ਕਲਾਂ ਜਿਹੜੀਆਂ ਉਹ ਹੋ ਜਾਂਦੀਆਂ। ਅਜਿਹੇ ਦੇ ਵਿੱਚ ਕੋਈ ਵੀ ਨਾਮ ਹੈ ਜਿਹੜੀ ਉਹਨਾਂ ਦੀ ਚਰਚਾ ਕਿਸੇ ਵੀ ਅਧਿਕਾਰੀ ਦੇ ਵੱਲੋਂ ਨਹੀਂ ਕੀਤੀ ਗਈ ਹੈ, ਪਰ ਇੱਕ ਸੀਲਬੰਦ ਰਿਪੋਰਟ ਹੈ ਜਿਹੜੀ ਉਹ ਪੰਜਾਬ ਦੇ ਵੱਲੋਂ ਔਰ ਦੂਸਰੀ ਜਿਹੜੀ ਸੀਲਬੰਦ ਰਿਪੋਰਟ ਹੈ ਉਹ ਹਰਿਆਣਾ ਦੇ ਵੱਲੋਂ ਸਬਮਿਟ ਕਰ ਦਿੱਤੀ ਜਾਏਗੀ। ਜਿਸ ਚੀਜ਼ ਦੀ ਚਰਚਾ ਗੁਰਪ੍ਰੀਤ ਅਸੀਂ ਥੋੜੀ ਦੇਰ ਪਹਿਲਾਂ ਕਰ ਰਹੇ ਸੀ ਕਿ ਜਿਹੜੇ ਟੂ ਵੀਲਰ ਦਾ ਜ਼ਿਕਰ ਕੀਤਾ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਅੰਬਾਲਾ ਜਾਂਦੇ ਨੇ ਜਾਂ ਰਾਜਪੁਰਾ ਜਾਂਦੇ ਨੇ, ਉਹਨਾਂ ਦੇ ਲਈ ਵੱਡੀ ਦਿੱਕਤ ਆ ਰਹੀ ਸੀ। ਤੇ ਜਿਹੜਾ ਹੁਣ ਟੂ ਵੀਲਰ ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਹੈ, ਸਕੂਟਰ ਹੈ, ਸਾਈਕਲ ਹੈ, ਚਾਹੇ ਆ ਕਹ ਲਈਏ ਕਿ ਇਲੈਕਟ੍ਰੋਨਿਕਲ ਸਕੂਟੀਆਂ ਨੇ, ਉਹਨਾਂ ਦੇ ਲਈ ਜਿਹੜੇ ਰਸਤੇ ਨੇ ਉਹ ਖੋਲ੍ਹਣ ਦੀ ਵੀ ਚਰਚਾ ਜਿਹੜੀ ਅੱਜ ਕੀਤੀ ਜਾ ਸਕਦੀ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਕਿਹਾ ਗਿਆ ਸੀ ਕਿ ਟੂ ਵੀਲਰ ਦੇ ਲਈ ਰਸਤਾ ਜਿਹੜਾ ਖੋਲ੍ਹਿਆ ਜਾਵੇ, ਤਾਂ ਇਸੇ ਤਰੀਕੇ ਦੇ ਨਾਲ ਇੱਕ ਅੰਸ਼ਿਕ ਤੌਰ ਤੇ ਖੋਲ੍ਹਣ ਦੇ ਲਈ ਕਿ ਦਿਨ ਦੇ ਵਕਤ ਕਿਸੇ ਘੰਟੇ ਦੇ ਲਈ ਖੋਲ੍ਹ ਦਿੱਤਾ ਜਾਵੇ, ਦਿਨ ਦੇ ਵਕਤ ਕਿਸੇ ਸਵੇਰੇ ਜਾਂ ਸ਼ਾਮ ਦੇ ਲਈ ਖੋਲ੍ਹ ਦਿੱਤਾ ਜਾਵੇ, ਤਾਂ ਇਸ ਤਰੀਕੇ ਦੇ ਨਾਲ ਜਿਹੜੀ ਇੱਕ ਚਰਚਾ ਹੈਗੀ ਉਹ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਏਗੀ ਕਿ ਕੁਝ ਸਮੇਂ ਲਈ ਇਹ ਬਾਰਡਰ ਹੈ ਜਿਹੜੇ ਉਹ ਖੋਲ੍ਹੇ ਜਾਣ ਜਾਂ ਦੂਸਰੇ ਪਾਸੇ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਨੂੰ ਘੱਟੋ ਘੱਟ ਅਲਾਉ ਕਰ ਦਿੱਤਾ ਜਾਵੇ। ਫਿਲਹਾਲ ਦੀ ਘੜੀ ਹੈਵੀ ਵਹੀਕਲ ਜਾਂ ਟਰੈਕਟਰ ਟਰਾਲੀ ਹੈ ਜਿਹੜੀ ਬੇਸ਼ੱਕ ਉਸ ਨੂੰ ਅਲਾਉ ਨਾ ਕੀਤਾ ਜਾਵੇ। ਤਾਂ ਇਹ ਦੇਖਣਾ ਹੋਏਗਾ ਕਿ ਅੱਜ ਦੀ ਸੁਪਰੀਮ ਕੋਰਟ ਦੇ ਵਿੱਚ ਜਦੋਂ ਇਹ ਸੁਣਵਾਈ ਹੋਏਗੀ ਤਾਂ ਵਕੀਲ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਇਹ ਪੱਖ ਰੱਖਿਆ ਗਿਆ ਸੀ ਕਿ ਬਹੁਤ ਸਾਰੇ ਪਿੰਡ ਅਜਿਹੇ ਪੈਂਦੇ ਨੇ ਜਿਨ੍ਹਾਂ ਨੂੰ ਅੰਬਾਲਾ ਨੇੜੇ ਪੈਂਦਾ, ਜਦੋਂ ਕਿ ਉਹਨਾਂ ਨੂੰ ਪਟਿਆਲਾ ਜਿਹੜਾ ਉਹ ਬੇਹੱਦ ਦੂਰ ਪੈਂਦਾ ਹੈਗਾ। ਅਜਿਹੇ ਦੇ ਵਿੱਚ ਜੇਕਰ ਉਹਨਾਂ ਲੋਕਾਂ ਦੇ ਲਈ ਰਸਤੇ ਖੁੱਲ੍ਹ ਜਾਣ ਤਾਂ ਉਹਨਾਂ ਦੀ ਮੈਡੀਕਲ ਸਹੂਲਤ ਹੋਵੇ, ਚਾਹੇ ਕਿਸੇ ਨੂੰ ਐਮਰਜੈਂਸੀ ਕੋਈ ਨੀਡ ਹੈ, ਉਹਨਾਂ ਦੇ ਲਈ ਬੇਹੱਦ ਸੌਖਾ ਹੋ ਜਾਏਗਾ। ਔਰ ਇਹਨਾਂ ਚੀਜ਼ਾਂ ਤੇ ਵਿਚਾਰ ਕਰਨ ਤੋਂ ਬਾਅਦ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਅਗਲੀ ਸੁਣਵਾਈ ਹੈ ਜਿਹੜੀ ਉਹ ਬਾਰਾਂ ਤਰੀਕ ਨੂੰ ਹੋਏਗੀ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੈ ਜਿਹੜੀ ਉਹ ਸ਼ੰਭੂ ਬਾਰਡਰ ਖੋਲ੍ਹਣ ਦੇ ਮੁੱਦੇ ਦੇ ਉੱਪਰ ਕੀਤੀ ਜਾਏਗੀ। ਦੇਖਣਾ ਹੋਏਗਾ ਕਿ ਸੁਪਰੀਮ ਕੋਰਟ ਦੇ ਵੱਲੋਂ ਕਿਸ ਤਰੀਕੇ ਦਾ ਸੁਪਰੀਮ ਡਿਸੀਜਨ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਕੀਤਾ ਜਾਂਦਾ, ਕਿਉਂਕਿ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਡਿਸੀਜਨ ਦਿੱਤਾ ਗਿਆ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਬਾਰਡਰ ਖੋਲ੍ਹ ਦਿੱਤੇ ਜਾਣ, ਬਾਰਡਰਾਂ ਨੂੰ ਬੰਦ ਨਹੀਂ ਰੱਖਿਆ ਜਾ ਸਕਦਾ। ਇਸੇ ਚੀਜ਼ ਨੂੰ ਜਿਹੜਾ ਚੈਲੰਜ ਸੀਗਾ ਉਹ ਸੁਪਰੀਮ ਕੋਰਟ ਦੇ ਵਿੱਚ ਕੀਤਾ ਗਿਆ। ਸੁਪਰੀਮ ਕੋਰਟ ਨੇ ਜਿਹੜਾ ਇਸ ਚੀਜ਼ ਦੇ ਉੱਪਰ ਸਟੇ ਸੀਗਾ ਉਹ ਲਗਾ ਦਿੱਤਾ ਕਿ ਜਿਹੜੀ ਸਥਿਤੀ ਆ ਉਹ ਜਿਉਂ ਦੀ ਤਿਉਂ ਰਹੇਗੀ, ਫਿਲਹਾਲ ਦੀ ਘੜੀ ਬਾਰਡਰ ਨਾ ਖੋਲ੍ਹੇ ਜਾਣ, ਕਿਉਂਕਿ ਹਰਿਆਣਾ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਬਾਰਡਰ ਖੋਲ੍ਹਦੇ ਨੇ ਤਾਂ ਟਰੈਕਟਰ ਟਰਾਲੀਆਂ ਅੰਦਰ ਆ ਸਕਦੀਆਂ ਨੇ, ਪੋਕਲੇਨ ਅੰਦਰ ਆ ਸਕਦੀਆਂ ਨੇ ਔਰ ਟਰੈਕਟਰਾਂ ਨੂੰ ਟੈਂਕਾਂ ਦਾ ਰੂਪ ਦੇ ਦਿੱਤਾ ਗਿਆ। ਔਰ ਹਰਿਆਣਾ ਦੀ ਜਿਹੜੀ ਟਰਾਂਸਪੋਰਟ ਪਾਲਿਸੀ ਆ, ਰੋਡ ਟਰਾਂਸਪੋਰਟ ਪਾਲਿਸੀ ਆ, ਉਸ ਦੇ ਅਧੀਨ ਕੋਈ ਵੀ ਜੇਸੀਬੀ ਜਾਂ ਪੋਕਲੇਨ ਮਸ਼ੀਨ ਹੈ ਜਿਹੜੀ ਉਹ ਹਾਈਵੇ ਤੇ ਨਹੀਂ ਚੱਲ ਸਕਦੀ। ਪਰ ਜਦੋਂ ਵੱਡੇ ਸੰਘਰਸ਼ ਹੋ ਜਾਂਦੇ ਤਾਂ ਅਜਿਹੀਆਂ ਚੀਜ਼ਾਂ ਨੂੰ ਰੋਕਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ। ਤਾਂ ਅੱਜ ਦੇਖਣਾ ਹੋਏਗਾ ਕਿ ਇਸ ਸੁਣਵਾਈ ਦੇ ਦੌਰਾਨ ਕੀ ਚੀਜ਼ਾਂ ਖਾਸ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਠੀਕ ਹੈ
ਜੀ ਗੁਰਪ੍ਰੀਤ।
ਠੀਕ ਹੈ ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਅੱਜ ਸੁਪਰੀਮ ਸੁਣਵਾਈ ਹੋਣ ਜਾ ਰਹੀ ਹੈ, ਦੇਖਣਾ ਹੋਏਗਾ ਕਿ ਕੁਝ ਨਵੇਂ ਨਿਰਦੇਸ਼ ਜਾਰੀ ਹੁੰਦੇ ਨੇ।